ਦੋਸਤੋ ਮੈਂ ਤੁਹਾਡਾ ਆਪਣਾ ਰਾਜਕੁਮਾਰ ਸਾਡਾ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੋ ਸਾਡੇ ਦਫ਼ਤਰ ਵਿੱਚ ਅੱਜ ਪਹੁੰਚੇ ਨੇ ਸ੍ਰੀ ਦਾਸਪੰਵਿੰਦਰ ਸਿੰਘ ਗੋਰਾ ਜੀ ਜੋ ਮੋੜ ਮੰਡੀ ਹਲਕਾ ਅਨਚਾਰਜ ਨੇ ਕਾਂਗਰਸ ਪਾਰਟੀ ਦੀ ਜੋ ਪੰਜਾਬ ਦੀ ਮੌਜੂਦਾ ਸਰਕਾਰ ਹੈ ਕਿ ਪੰਜਾਬ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਉਹਨਾਂ ਦੇ ਬਾਰੇ ਵਿਚਾਰ ਕਰ ਰਹੇ ਨੇ ਗੋਰਾ ਜੀ ਸਾਡੇ ਪੰਜਾਬ ਵਾਸੀਆਂ ਨੂੰ ਵਿਸ਼ਵਾਸੀ ਨਾਲ ਗੱਲ ਕਰ ਰਹੇ ਨੇ ਮਿਹਰਬਾਨੀ ਰਾਜਕੁਮਾਰ ਜੀ ਜਿਹੜੀ ਅੱਜ ਤੁਹਾਡੇ ਦਫ਼ਤਰ ਦੇ ਵਿੱਚ ਮੈਂ ਗੱਲ ਦੋ ਚਾਰ ਨੂੰ ਕਹਿਣਾ ਸਰਕਾਰ ਦੀ ਹੈ ਦੇਖੋ ਜੋ ਮਾਨ ਸਾਹਿਬ ਨੇ ਸਰਕਾਰ ਆਉਣ ਤੋਂ ਪਹਿਲਾਂ ਜਾਂ ਕੇਂਦਰੀਵਾਲ ਸਾਹਿਬ ਨੇ ਵਾਅਦੇ ਕੀਤੇ ਸੀ ਪੰਜਾਬ ਦੇ ਨਾਲ ਜਾਂ ਉਦੋਂ ਇਹ ਇਹ ਗੱਲਾਂ ਕਹੀਆਂ ਸੀਗੀਆਂ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਆ ਉਹ ਪੰਜਾਬ ਦੀ ਨਮਾਇਦਗੀ ਨਹੀਂ ਕਰ ਸਕਦੀਆਂ ਤੇ ਅਸੀਂ ਬੜੇ ਵਧੀਆ ਤਰੀਕੇ ਨਾਲ ਕਰਾਂਗੇ ਅੱਜ ਇਹਨਾਂ ਨੂੰ ਸਾਢੇ 3 ਸਾਲ ਹੋ ਗਏ ਬਣਿਆ ਨੂੰ ਤੇ ਪੰਜਾਬ ਦੇ ਵਿੱਚ ਇੱਕ ਵੀ ਇਹ ਦੱਸ ਦੇਣ ਕਿ ਇਹ ਆਮ ਆਦਮੀ ਸਰਕਾਰ ਨੇ ਕੋਈ ਵਿਕਾਸ ਦਾ ਕੰਮ ਜਾ ਕੋਈ ਪਿੰਡਾਂ ਦੇ ਵਿਕਾਸ ਦਾ ਜਾਂ ਸ਼ਹਿਰਾਂ ਦੇ ਵਿਕਾਸ ਦਾ ਜਾਂ ਕੋਈ ਰਿਕਵਰ ਦਿੱਤਾ ਹੋਵੇ ਇੱਕ ਵੀ ਮੁੱਦਾ ਦੱਸਦਾ ਕਿ ਕਿਤੇ ਸਾਨੂੰ ਕੰਮ ਚੱਲਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਤੁਸੀਂ ਪ੍ਰਸਤ ਦੇ ਵਿੱਚੋਂ ਕਿ ਕਿਸੇ ਪਿੰਡ 'ਚ ਕੰਮ ਚੱਲਦੇ ਸੀ ਉਹ ਕਾਰਜ ਵਾਲੇ ਹੋਏ ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ ਜੇ ਸ਼ਹਿਰਾਂ 'ਚ ਕੰਮ ਚੱਲਦੇ ਸੀ ਉਹ ਕਾਰਜ ਵੀ ਨਹੀਂ ਹੋਏ ਅੱਜ ਸਭੀਆਂ ਰੋੜਾਂ ਸਭ ਕੁਝ ਬੰਦ ਪਿਆ ਠੱਪ ਪਿਆ ਇਸ ਦਾ ਇਹ ਲੱਗਦਾ ਵੀ ਜਿਵੇਂ ਕੋਈ ਸਰਕਾਰ ਨਾਲ ਦੀ ਕੋਈ ਚੀਜ਼ ਹੀ ਨਹੀਂ ਲਾ ਇਹਨਾਂ ਆਰਡਰ ਦੀ ਸਥਿਤੀ ਦੇਖੋ ਤੁਸੀਂ ਰੋਜ਼ ਆਪਣੇ ਕੋਈ ਨਾ ਕੋਈ ਕਿਤੇ ਕੋਈ ਕੰਰੀਟ ਚੱਲ ਗਿਆ ਕਿਤੇ ਕੁਝ ਹੋ ਗਿਆ ਕਦੇ ਬਲਦੇ ਮਾਰ ਕੇ ਕਿਤੇ ਕੁਝ ਹੋ ਗਿਆ ਪੁਲਿਸ ਵਾਲੇ ਵੀ ਸੇਖ ਨਹੀਂ ਕਲ ਟਾਣੇ ਦਾ ਜੀ ਨੂੰ ਗੋਲੀਆਂ ਮਾਰੀਆਂ ਕਿਆਂ ਤਾਂ ਇਸ ਕਰਕੇ ਅੱਜ ਸਾਰੇ ਪਾਸੇ ਜਿਹੜੀ ਇਹ ਨਹੀਂ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਲਈ ਕਿਉਂਕਿ ਜਿਹੜੀ ਇਹ ਭਗਵੰਤ ਮਾਨ ਜੀ ਨੇ ਜਾ ਇਹਨਾਂ ਦੇ ਆਵਾਜ਼ਵੀ ਨੇ ਗੱਲਾਂ ਕਹੀਆਂ ਸੀ ਵੀ ਹਜ਼ਾਰ ਹਜ਼ਾਰ ਕੀ ਆ ਸੀ ਲੇਡੀਜ਼ ਨੂੰ ਦੇਵਾਂਗੇ ਉਹ ਕਿੱਥੇ ਹੈ ਅੱਜ ਤੱਕ ਕਿਸ ਨੂੰ ਦਿੱਤਾ ਜਾਂ ਇਹਨਾਂ ਨੇ ਗਰੀਬਾਂ ਦੀਆਂ ਗੱਲਾਂ ਕਹੀਆਂ ਸੀ ਵੀ ਅਸੀਂ ਗਰੀਬਾਂ ਦੀਆਂ ਪ੍ਰੋਫੈਸ਼ਨਲ ਤਿੰਨ ਗੁੰਗੀਆਂ ਵਧਾ ਦਾਂਗੇ ਜਾਨ ਰੋਜ਼ਗਾਰ ਕਿਹਾ ਸੀ ਵੀ ਅਸੀਂ ਬਾਹਰੋਂ ਜਾਣਾ ਹਟਾ ਦਾਂਗੇ ਨੌਜਵਾਨਾਂ ਨੂੰ ਤੇ ਬਾਹਰਲੇ ਜਿਹੜੇ ਇੱਧਰ ਆਇਆ ਕਰਨਗੇ ਪੰਜਾਬ ਦੇ ਵਿੱਚ ਤੇ ਅੱਜ ਕੋਈ ਦੱਸੋ ਵੀ ਪੰਜਾਬ ਦੇ ਵਿੱਚ ਕੋਈ ਬਾਹਰੋਂ ਕੋਈ ਆਇਆ ਜਾਂ ਕੋਈ ਜਿਹੜੇ ਪੰਜਾਬ ਦੇ ਵਿੱਚ ਅਲਜਾਰ ਚੱਲਦੇ ਸੀ ਉਹ ਵੀ ਬੰਦ ਕਰਕੇ ਤੇ ਇਸ ਕਰਕੇ ਅੱਜ ਦੇ ਹਾਲਾਤ ਜਿਹੜੇ ਐ ਬਹੁਤ ਨਾਜ਼ੁਕ ਐ ਇਸ ਕਰਕੇ ਔਰ ਅੱਜ ਜੇ ਤੁਸੀਂ ਅੱਜ ਇਲੈਕਸ਼ਨ ਹੁੰਦੀਆਂ ਐ ਅੱਜ ਸਾਨੂੰ ਪਤਾ ਵੀ ਕੀ ਆਮ ਆਦਮੀ ਦਾ ਹਾਲ ਹੈ ਤੇ ਅੱਜ ਦੀ ਜੇ ਅੱਜ ਪ੍ਰੋਡਕਸ਼ਨ ਆਉਂਦੀ ਹੈ ਤੇ ਮੇਰਾ ਲਗਾ ਸੌ ਸੀਟ ਤੋਂ ਵੀプラス ਸੀਟਾਂ ਲਿਆ ਜਾ ਸਕਦੀ ਹੈ ਕਿਉਂਕਿ ਕਾਰਸ ਦੇ ਨਾਲ ਲੋਕਾਂ ਦਾ ਕੰਮ ਦੇਖਿਆ ਤਾਂ ਕੀ ਲੋਕ ਹਮੇਸ਼ਾ ਕਾਰਸ ਨੇ ਜੋ ਕਿਹਾ ਉਹ ਕੀਤਾ ਤੇ ਇਸ ਕਰਕੇ ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ ਕਿ ਹਰ ਟਾਈਮ ਦੇ ਵਿੱਚ ਅਸੀਂ ਕਈ ਕਹਨੇ ਆ ਸੋਸ਼ਲ ਚੈਨਲ ਰਾਹੀਂ ਕਿ 2027 ਦੇ ਵਿੱਚ ਕੋਈ ਸਾਢੇ 1 ਸਾਲ ਦਾ ਸਮਾਂ ਰਹਿ ਗਿਆ ਕਿ ਇਹ ਵੀ ਕਾਂਗਰਸ ਪਾਰਟੀ ਨੂੰ ਆਪਾਂ ਲੇਜੀ ਤੇ ਆਪਣਾ ਪੰਜਾਬ ਨੂੰ ਬਚਾਈਏ ਪੰਜਾਬ ਦਾ ਜਿਹੜੇ ਮੁੱਦੇ ਆ ਪੰਜਾਬ ਦੀਆਂ ਜਿਹੜੀਆਂ ਗੱਲਾਂ ਆ ਪੰਜਾਬ ਦੇ ਜਿਹੜੇ ਵਿਕਾਸ ਦੇ ਕੰਮ ਆ ਜਾਂ ਰੋਜ਼ਗਾਰ ਦੇ ਕੰਮ ਆ ਜਾਂ ਕੋਈ ਵੀ ਵਰਗ ਆ ਉਹਨਾਂ ਦੇ ਕੰਮ ਆ ਉਹਨਾਂ ਨੂੰ ਆਪਾਂ ਲੇਟਰੇ ਚਲੀ ਸਰਕਾਰੀ ਜਿੱਥੇ ਸਰ ਤੁਸੀਂ ਗੱਲ ਕੀਤੀ ਹੈ ਤੁਸੀਂ ਕਿਸ ਤਰ੍ਹਾਂ ਦੀ ਰਣਨੀਤੀ ਅੱਗੇ ਤਿਆਰ ਕਰੀਏ ਕਿਉਂਕਿ ਇਲੈਕਸ਼ਨਲ 2027 ਚ ਹੈਗੇ ਤਾਂ ਕਾਂਗਰਸ ਪਾਰਟੀ ਨੂੰ ਰੋਕੀ ਕੀਤਾ ਜਾਵੇ ਕਾਂਗਰਸ ਪਾਰਟੀ ਕਰਨੀ ਦਾ ਸਭ ਨੌਜਵਾਨ ਜੂਤ ਨੂੰ ਅਸੀਂ ਰਿਕਾਰ ਦੇ ਬਾਕੀ ਚਾਹੀਏ ਨੌਕਰੀਆਂ ਹੋਣ ਚਾਹੀਏ ਇਸ ਨੂੰ ਪ੍ਰਾਈਵੇਟ ਰਿਕਾਰ ਦੇ ਵੀ ਚਾਹੀਏ ਉਹਨਾਂ ਨੂੰ ਅਸੀਂ ਬੈਂਕਾਂ ਕਰਨੇ ਲੋਨ ਦਵਾ ਕੇ ਉਹਨਾਂ ਦਾ ਕੰਮ ਚਲਾ ਕੇ ਵੀ ਕੀ ਕੰਮ ਅਸੀਂ ਪਹਿਨਦੇ ਹਾਂ ਤੇ ਉਹਨਾਂ ਦੇ ਕਰਾਂਗੇ ਅਗਲੀ ਜਿਹੜੀ ਗੱਲ ਹੈ ਵੀ ਵਿਕਾਸ ਜਿਹੜਾ ਰੁਕੇ ਨੂੰ ਅੱਜ 3.5 4 ਸਾਲਾਂ ਨੂੰ ਹੋ ਗਿਆ ਹੈ ਉਹ ਵਿਕਾਸ ਨੂੰ ਦੁਬਾਰਾ ਉਸੇ ਪੜੀ ਤੇ ਹਵਾ ਨਹੀਂ ਤੋਂ ਬਹੁਤ ਲੋੜ ਹੈ ਸਾਰੀਆਂ ਰੋੜਾ ਟੁੱਟ ਗਈਆਂ ਜਿਹੜੀਆਂ ਸਾਰੀਆਂ ਜਿਹੜੀਆਂ ਸਕੂਲ ਸਕੂਲਾਂ ਦੀਆਂ ਹਸਪਤਾਲਾਂ ਦੀਆਂ ਬਿਲਡਿੰਗਾਂ ਖਸਤਾ ਹੋਣੀਆਂ ਜਾਂਦੀਆਂ ਉਹ ਇਹ ਸਾਰੀਆਂ ਚੀਜ਼ਾਂ ਦੇ ਦੁਬਾਰਾ ਡਵੈਲਪਮੈਂਟ ਸ਼ੁਰੂ ਕਰਕੇ ਇਹ ਕੰਮ ਕੀਤੇ ਜਾਣਗੇ ਬਾਕੀ ਜਿਹੜੀ ਗਰੀਬਾਂ ਦੀਆਂ ਜਿਹੜੀਆਂ ਆਟਾ ਦਾਲ ਦੀਆਂ ਸਕੀਮਾਂ ਉਹ ਬੰਦ ਹੋਈਆਂ ਪਈਆਂ ਉਹਨਾਂ ਨੂੰ ਟੂਵਲਾਂ ਦੇ ਕਨੈਕਸ਼ਨ ਦੁਬਾਰਾ ਖੁੱਲੇ ਜਾਣਗੇ ਟੂਵਲ ਦਾ ਕਨੈਕਸ਼ਨ ਨਹੀਂ ਮਿਲਦਾ ਕਿਸੇ ਨੂੰ ਜਿਹੜੀਆਂ ਵੀ ਖੇਤੂ ਜਿਹੜੀਆਂ ਚੰਗੇ ਦੀ ਦਿੱਤੇ ਜਾਣਗੇ ਇਹ ਹੀ ਜਿਹੜੀਆਂ ਸਾਰੀਆਂ ਸਮੱਸਿਆ ਦਾ ਹੱਲ ਕੀਤਾ ਜਾਊਗਾ ਤਾਂ ਇਹ ਆਉਣ ਵਾਲੇ ਟਾਈਮ ਦੇ ਵਿੱਚ 24 ਘੰਟੇ ਬਿਜਲੀ ਦਿੱਤੀ ਜਾਊਗੀ ਇਹ ਸਾਰੀਆਂ ਜਿਹੜੀਆਂ ਸਾਡਾ ਆਉਣ ਵਾਲਾ ਜਿਹੜਾ ਚੋਣ ਮੈਨੀਫੈਸਟ ਹੋਊਗਾ ਉਹਦੇ ਵਿੱਚ ਅਸੀਂ ਹੋਰ ਵੀ ਲੋਕਾਂ ਦੀ ਰਾਏ ਲੈ ਕੇ ਇਹ ਨਹੀਂ ਵੀ ਅਸੀਂ ਆਪ ਅਸੀਂ ਲੋਕਾਂ ਦੇ ਵਿੱਚੋਂ ਪੁੱਛ ਕੇ ਵੀ ਕੀ ਹੋਣਾ ਚਾਹੀਦਾ ਉਹ ਹੀ ਚੀਜ਼ਾਂ ਕਰਾਂਗੇ ਇਹ ਨਹੀਂ ਵੀ ਨਾ ਗੂ ਵੀ ਨਸ਼ਿਆਂ ਨੂੰ ਸਾਰੀ ਸਭ ਤੋਂ ਵੱਡੀ ਗੱਲ ਹੈ ਨਸ਼ਿਆਂ ਨੂੰ ਨੱਥ ਪਾਉਣ ਦੀ ਗੱਲ ਹੈ ਨਸ਼ੇ ਖਤਮ ਕੀਤੇ ਜਾਣਗੇ ਉਹ ਜ਼ਰੂਰੀ ਹੈ ਤਾਂ ਇਸ ਕਰਕੇ ਜਿਹੜਾ ਸਾਰਾ ਜਿਹੜੇ ਅੱਜ ਕੱਲ ਮਲਾਜਮਾਂ ਨੂੰ ਤੰਗੀਆਂ ਆ ਰਹੀਆਂ ਉਹਨਾਂ ਦੀਆਂ ਮੁਸ਼ਕਲਾਂ ਦੂਰ ਕੀਤੀ ਕਿ ਇਹ ਮਲਾਜਮ ਹਰ ਇੱਕ ਤੰਗ ਤਨਖਾਹ ਸਮੇਂ ਤੇ ਨਹੀਂ ਮਿਲਦੀਆਂ ਕੋਈ ਉਹਨਾਂ ਨੂੰ ਭੱਤੇ ਵਗੈਰਾ ਨਹੀਂ ਮਿਲਦੇ ਤਾਂ ਇਸ ਕਰਕੇ ਸਾਰੇ ਹੀ ਵਰਗ ਦੂਗੀ ਆ ਉਹ ਸਾਰੇ ਵਰਗਾਂ ਨੂੰ ਨਾਲ ਲੈ ਕੇ ਸਲਾਹ ਲੈ ਕੇ ਤੇ ਜੋ ਨਵੀਂ ਨੀਵਸਤੂ ਬਣਾਇਆ ਜਾਊਗਾ ਤੇ ਉਹਨੂੰ ਸਿਰੇ ਚੜਾਇਆ ਜਾਊਗਾ ਸਰ ਨੌਜਵਾਨ ਪੀੜ੍ਹੀ ਲਈ ਥੋੜਾ ਸੰਦੇਸ਼ ਕੀ ਹੈ ਕੋ ਨੌਜਵਾਨ ਲਈ ਸਾਡਾ ਸਭ ਤੋਂ ਵੱਡਾ ਸੰਦੇਸ਼ ਇਹ ਹੈ ਕਿ ਨਸ਼ਿਆਂ ਤੋਂ ਦੂਰ ਰਹੇ ਤੇ ਜਿਹੜਾ ਭਰਾ ਆਪ ਨਸ਼ੀ ਨਹੀਂ ਕਰਦਾ ਉਹ ਦੂਜਿਆਂ ਨੂੰ ਵੀ ਮਤ ਦੇ ਵੀ ਭਾਈ ਨਸ਼ਿਆਂ ਤੋਂ ਦੂਰ ਆ ਦੇ ਰਿਸ਼ਤੇਦਾਰਾਂ ਤੇ ਆ ਦੋਸਤਾਂ ਤੇ ਉਹਨਾਂ ਨਸ਼ਿਆਂ ਤੋਂ ਬੰਦ ਕਰਾਵੇ ਕਿਉਂਕਿ ਅੱਜ ਪੰਜਾਬ ਦੀ ਜਵਾਨੀ ਬਹੁਤ ਪਾਸੇ ਜਰੂਰ ਹੈ ਪੰਜਾਬ ਜਣਾਂ ਦੀ ਜਵਾਨੀ ਤੇ ਕਿਸਾਨੀ ਨਾਲ ਤੇ ਅੱਜ ਪੰਜਾਬ ਦੀ ਕਿਸਾਨੀ ਵੀ ਬੇਹਲ ਹੈ ਤੇ ਜਵਾਨੀ ਵੀ ਬੇਹਲ ਹੋਈ ਪਈ ਹੈ ਤੇ ਇਹ ਦੋਨੇ ਕਰਕੇ ਪੰਜਾਬ ਦਾ ਨਾਮ ਸੀ ਖੁਸ਼ਹਾਲ ਸੀ ਪੂਰੇ ਹਿੰਦੁਸਤਾਨ ਦਾ ਇੱਕ ਨੰਬਰ ਦਾ ਸੂਬਾ ਪੰਜਾਬ ਹੁੰਦਾ ਸੀ ਜਿਹੜਾ ਕਿ ਅੱਜ 24 25ਵੇਂ ਨੰਬਰ ਤੇ ਆ ਗਿਆ ਤੇ ਇਹਨੂੰ ਦੁਬਾਰਾ ਅਸੀਂ ਨੌਜਵਾਨਾਂ ਨੂੰ ਹੀ ਕਹਨੇ ਆ ਕਿ ਨੌਜਵਾਨੀ ਭੁਖੂ ਤੇ ਨੌਜਵਾਨਾਂ ਲਈ ਜਿਹੜੀ ਆਹ ਹੈਗੀਆਂ ਅੱਗੇ ਸਰਕਾਰਾਂ ਚੱਲਦੀਆਂ ਤੇ ਨੌਜਵਾਨਾਂ ਨੇ ਅਸੀਂ ਆਨੇ ਵੀ ਅੱਗੇ ਆਉਣ ਵੱਧ ਤੋਂ ਵੱਧ ਸਾਡੀ ਪਾਰਟੀ ਦੇ ਵਿੱਚ ਆ ਕੇ ਸ਼ਾਮਲ ਹੋਵੋ ਵੱਧ ਤੋਂ ਵੱਧ ਸਾਡੀ ਪਾਰਟੀ ਟਿਕਟਾਂ ਦੇਊਗੀ ਕਹਿ ਵੀ ਦਿੱਤਾ ਵੀ ਆਉਣ ਵਾਲੇ ਟਾਈਮ 'ਚ ਅਸੀਂ ਨਵੇਂ ਬੰਦਿਆਂ ਨੂੰ ਆਉਣ ਫਰੋਂ ਟਿਕਟਾਂ ਦੇਣੀ ਹੈ ਸਾਡੀ ਸਰਕਾਰ ਦੇ ਸਵਾਨ ਤੇ ਜਿਹੜਾ ਹੈਗਾ ਨਸ਼ੇ ਵਾਲੀ ਚੀਜ਼ ਨੂੰ ਅਸੀਂ ਠੱਲ ਪਾ ਸਕੀ ਨੌਜਵਾਨਾਂ ਨੂੰ ਨੌکریاں ਦੇਣੀਆਂ ਪੈਣਗੀਆਂ ਦੇਖੋ ਜੇ ਨੌکریاں ਨਹੀਂ ਜਾਂਦੇ ਤਾਂ ਨੌਜਵਾਨ ਜਿਹੜੇ ਹੈਗੇ ਆ ਨਸ਼ਿਆਂ ਨਾਲ ਪਾਸੇ ਪਾਸ ਚੱਲ ਪੈਂਦੇ ਹੈ ਅਸਵਾਰ ਨਹੀਂ ਮਿਲਦਾ ਤਾਂ ਨਸ਼ਿਆਂ ਵਾਲੇ ਪਾਸੇ ਦਲ ਭੰਗਦੇ ਤੇ ਸਭ ਤੋਂ ਵੱਡੀ ਗੱਲ ਹੈ ਸਾਡੀ ਸਮੱਸਿਆ ਨਸ਼ੇ ਦੀ ਹੈ ਇਹ ਤੋਂ ਸਾਨੂੰ ਸਾਡੇ ਪੰਜਾਬ ਨੂੰ ਤੇ ਨੌਜਵਾਨੀ ਨੂੰ ਤੇ ਕਿਸਾਨੀ ਨੂੰ ਉੱਚਾਉਣਾ ਹੋਣਾ ਸਰ ਜਿਸ ਤਰ੍ਹਾਂ ਸਾਡੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਵੱਲ ਭੱਜ ਰਹੇ ਨੇ ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਪੰਜਾਬ 'ਚ ਨੌਕਰੀ ਨਹੀਂ ਮਿਲਦੀ ਹੈ ਤੋਂ ਵਿਦੇਸ਼ਾਂ ਵਿੱਚ ਜਾ ਕੇ ਨੌਜਵਾਨ ਕੁੜੀਆਂ ਨਾਲ ਉਹਨਾਂ ਨੂੰ ਕੰਮ ਕਰਨੇ ਪੈਂਦੇ ਨੇ ਬੁਰਾ ਹਾਲ ਹੈ ਉੱਥੇ ਤਾਂ ਉਹਨਾਂ ਵਰ ਕੀ ਕਹਾਂਗੇ ਜਿਹੜੇ ਵਿਦੇਸ਼ ਜਾਂਦੇ ਆ ਰਾਜ ਕੁਮਾਰ ਜੀ ਦੇਖੋ ਮਕਾਲੇ ਆ ਵੀ ਜਦੋਂ ਜਿਹਦੇ ਘਰ ਦਾਣੇ ਉਹਦੇ ਕਬਲੇ ਸੀ ਜਦੋਂ ਆਪਾਂ ਨੂੰ ਇੱਥੇ ਕੰਮ ਨਹੀਂ ਮਿਲਦਾ ਤਾਂ ਉਹ ਵਿਚਾਰਾ ਕੀ ਕਰੇ ਉਹ ਤੰਗੀ ਜੋ ਇਥੋਂ ਭੱਜ ਕੇ ਲੱਗਦਾ ਸ਼ਾਇਦ ਬਾਹਰ ਜਾ ਕੇ ਕੋਈ ਨਾ ਕੋਈ ਮੈਂ ਕੰਮ ਕਰ ਸਕਾਂ ਮੈਂ ਆਪਣੇ ਘਰ ਦਾ ਆਪਣੇ ਮਾਪਿਆਂ ਦਾ ਆਪਣੇ ਪਰਿਵਾਰ ਦਾ ਪੇਟ ਪਾਲ ਸਕਾਂ ਤਾਂ ਉਹ ਤਾਂ ਬਾਹਰ ਹੋ ਜਾਂਦੇ ਉਸ ਕਰਕੇ ਜੇ ਪੰਜਾਬ ਦੇ ਵਿੱਚ ਹੀ ਸਾਡੇ ਦੇਖੋ ਬੜੀਆਂ ਆਸਾਂ ਸੀ ਬੜੀਆਂ ਉਮੀਦਾਂ ਸਾਨੂੰ ਵੀ ਬੜਾ ਸੀਗਾ ਵੀ ਸ਼ਾਇਦ ਆਮ ਆਦਮੀ ਪਾਰਟੀ ਆਉਣ ਵਾਲੇ ਟਾਈਮ ਦੇ ਵਿੱਚ ਰੋਜ਼ਗਾਰ ਦੇਊਗੀ ਪੰਜਾਬ ਦੇ ਵਿੱਚ ਤੇ ਸਾਨੂੰ ਇਹ ਸੀਗਾ ਵੀ ਇਹ ਪੰਜਾਬ ਦੀ ਕਾਇਆ ਕਲਪ ਕਰ ਦੇਣਗੇ ਭਾਈ ਇਹ ਨਵੀਂ ਸੋਚ ਹੈ ਕਿਉਂਕਿ ਭਗਤ ਸਿੰਘ ਦੀ ਸੋਚ ਲੈ ਕੇ ਚੱਲੇ ਸੀਗੇ ਤੇ ਉਹਨਾਂ ਦਾ ਵੀ ਨਾਂ ਇਹਨਾਂ ਨੇ ਜਿਹੜਾ ਹੈਗਾ ਭਗਤ ਸਿੰਘ ਦਾ ਨਾਂ ਉਹ ਵੀ ਇਹਨਾਂ ਨੇ ਲਾਜ ਲਾਤੀ ਠੀਕ ਹੈ ਇਸ ਕਰਕੇ ਇਹਨਾਂ ਨੇ ਇੱਕ ਮੁੱਦੇ ਦਾ ਵੀ ਨਹੀਂ ਕੀਤਾ ਜੇ ਇਹ ਹੀ ਰੁਜ਼ਗਾਰ ਦੇਣ ਦੇ ਨੌਜਵਾਨ ਸਾਡੇ ਆਪ ਦੀ ਆਪ ਵੀ ਹਟ ਜਾਣਗੇ ਬਾਹਰੋਂ ਵੀ ਆਉਣ ਨੂੰ ਤਿਆਰ ਬੈਠੇ ਆਂ ਪਰ ਇੱਥੇ ਕਰਨ ਨੂੰ ਕੁਝ ਨਹੀਂ ਕਿਉਂਕਿ